ਫਿਲੌਰ ਦੇ ਨਜ਼ਦੀਕ ਪਿੰਡ ਮਹਿਸਮਪੁਰ ਦੇ ਗੁਰਦੁਆਰਾ ਬਾਬਾ ਬਿੰਡਾ ਸਿੰਘ ਜੀ ਵਿਖੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 13ਵਾਂ ਖੂਨਦਾਨ ਅਤੇ ਅੱਖਾਂ ਦਾ ਕੈਂਪ ਲਗਾਇਆ ਗਿਆ। ਇਸ ਕੈਂਪ ਦੀ ਸ਼ੁਰੂਆਤ ਖੇਡ ਜਗਤ ਦੇ ਉੱਘੇ ਕਬੱਡੀ ਖਿਡਾਰੀ ਕਿੰਦਾ ਬਿਹਾਰੀਪੁਰ ਨੇ ਆਪਣੇ ਕਰ ਕਮਲਾਂ ਨਾਲ ਰੀਬਨ ਕੱਟ ਕੇ ਕੀਤੀ। ਇਸ ਕੈਂਪ ਵਿੱਚ ਇਲਾਕੇ ਭਰ ਦੇ ਨੌਜਵਾਨਾਂ ਨੇ ਖੂਨਦਾਨ ਕੀਤਾ। ਸਿਟੀ ਸੈਂਟਰ ਫਿਲੌਰ ਦੇ ਸਹਿਯੋਗ ਨਾਲ ਲਗਾਏ ਅੱਖਾਂ ਦੇ ਕੈਂਪ ਵਿੱਚ ਔਰਤਾਂ ਅਤੇ ਬਜ਼ੁਰਗਾਂ ਨੇ ਆਪਣੀਆਂ ਅੱਖਾਂ ਚੈੱਕ ਕਰਵਾਈਆਂ। ਚੈੱਕ ਅਪ ਉਪਰੰਤ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਅਤੇ ਦਵਾਈਆਂ ਫਰੀ ਦਿੱਤੀਆਂ ਗਈਆਂ। ਮੁੱਖ ਮਹਿਮਾਨ ਦੇ ਤੌਰ ਤੇ ਆਏ ਕਿੰਦਾ ਬਿਹਾਰੀਪੁਰ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਸ਼ੁਭ ਕਾਰਜਾਂ ਵਿੱਚ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ। ਇਸ ਮੌਕੇ ਆਈਆਂ ਸੰਗਤਾਂ ਲਈ ਚਾਹ ਅਤੇ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਬਲਵੀਰ ਸਿੰਘ, ਮੁੱਖ ਪ੍ਰਬੰਧਕ ਲੰਬੜਦਾਰ ਰਮਨ ਕੁਮਾਰ, ਸੋਨੂ ਮਾਨ ਪੰਚ, ਗਿਆਨ ਸਿੰਘ ਕਾਉ, ਅਮਰਜੀਤ ਸੈਕਟਰੀ, ਦਲਜੀਤ ਸਿੰਘ ਰਾਣੂ, ਸੰਤੋਖ ਸਿੰਘ ਖੱਟਕੜ, ਬੂਟਾ ਰਾਮ ਟੋਨੀ, ਸੌਰਵ ਮਹਿਮੀ, ਮਨਜੀਤ ਸਿੰਘ ਧੀਗੜਾ, ਬਲਰਾਜ ਸਿੰਘ ਬੈਂਸ, ਦੀਪਕ ਨਾਰ, doctor Bhim Rao youth student welfare committee ਰਜੇ ਪੰਜਾਬ ਅਤੇ ਪਿੰਡ ਵਾਸੀ ਅਤੇ ਪਤਵੰਤੇ ਸੱਜਣ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਹੈਗਾ ਸਤਿਗੁਰੂ ਨਾਨਕ Social and Welfare Society ਪਿੰਡ ਮਹਿਸਮਪੁਰ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ 13ਵਾਂ ਖੂਨਦਾਨ ਕੈਂਪ ਹੈ ਮਹਿਸਮਪੁਰ ਪਿੰਡ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਬਲੱਡ ਕੌਂਸਲ ਫਗਵਾੜਾ ਦੀ ਜਿਹੜੀ ਟੀਮ ਹੈ ਉਹ ਬਲੱਡ ਇਕੱਤਰ ਕਰਨ ਲਈ ਪਹੁੰਚੀ ਹੈ। ਨਾਲ ਦੀ ਨਾਲ ਫਿਲੌਰ ਦੀ ਟੀਮ ਹੈ ਜਿਹੜੀ ਅੱਖਾਂ ਦਾ ਚੈੱਕਅਪ ਕਰਨ ਲਈ ਪਹੁੰਚੀ ਹੈ। ਸੋ ਮੈਂ ਜਿੱਥੇ ਅੱਜ ਐਡਾ ਵੱਡਾ ਕਾਰਜ ਜਿਹੜਾ ਅੱਜ ਨਾਲ ਅੱਖਾਂ ਚੈੱਕਅਪ ਕੈਂਪ ਔਰ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹਦੇ ਵਿੱਚ ਬਹੁਤ ਵੱਡਾ ਉਪਰਾਲਾ ਸਾਡੇ ਵੀਰ ਲੰਬੜਦਾਰ ਜੀ ਇੱਥੋਂ ਦੇ, ਜਿਨ੍ਹਾਂ ਨੇ ਸਹਿਯੋਗ ਦੇ ਨਾਲ ਇਹ ਸੰਪੰਨ ਹੋਇਆ। ਔਰ ਮੈਂ ਇੱਥੇ ਖੂਨਦਾਨ ਸਾਥੀਆਂ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਇਹੋ ਜਿਹੇ ਸ਼ਲਾਘਾਯੋਗ ਕਦਮ ਹੈ ਜਿਹੜੇ ਇੱਦਾਂ ਹੀ ਅੱਗੇ ਤੋਂ ਵੀ ਉਠਾਉਂਦੇ ਰਹਿਣਗੇ। ਔਰ ਆਓ ਸਾਰੇ ਜਾਣੇ ਮਿਲ ਕੇ ਇਸ ਦਿਨ ਤੇ ਇੱਕ ਹੋਕਾ ਦਈਏ, ਜੋ ਸੱਚਾ ਸੁੱਚਾ ਸੌਦਾ ਸਤਿਗੁਰੂ ਨਾਨਕ ਦੇਵ ਜੀ ਨੇ ਸਾਰੀ ਸੰਗਤਾਂ ਨੂੰ ਦਿੱਤਾ ਹੈ, ਕਿਰਤ ਕਰੋ ਵੰਡ ਛਕੋ ਦਾ ਨਾਅਰਾ ਜਿਹੜਾ ਹੋਕਾ ਦਿੱਤਾ ਸੀ। ਆਓ ਸਾਰੇ ਜਾਣੇ ਆਪਾਂ ਵੀ ਉਸ ਫਲਸਫੇ ਤੇ ਚੱਲੀਏ, ਜਿਉਂਦੇ ਜੀ ਖੂਨਦਾਨ ਕਰੀਏ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਔਰ ਜਿਹੜੇ ਕਾਰਜ ਆਪਾਂ ਸੋਸ਼ਲੀ ਕਰ ਸਕਦੇ ਹਾਂ, ਕਿਸੇ ਦੀ ਵੀ ਹੈਲਪ ਕਰ ਸਕਦੇ ਹਾਂ, ਹਿਊਮਨ ਬੀਇੰਗ ਹੈ, ਜੇ ਹਿਊਮਨ ਬੀਇੰਗ ਆਪਾਂ ਇਨਸਾਨੀਅਤ ਦੇ ਤੌਰ ਤੇ ਕਿਸੇ ਦਾ ਵੀ ਸਾਥ ਦੇ ਸਕਦੇ ਹਾਂ, ਉਹ ਜਿਉਂਦੇ ਜੀ ਆਪਾਂ ਸਾਰੇ ਇਹ ਫਰਜ਼ ਨਿਭਾਈਏ, ਤਾਂ ਹੀ ਆਪਾਂ ਸੱਚੀ ਸੁੱਚੀ ਜਿਹੜਾ ਸ਼ਰਧਾ ਦੇ ਨਮਨ ਕਰ ਸਕਦੇ ਹਾਂ ਸਤਿਗੁਰੂ ਨਾਨਕ ਦੇਵ ਜੀ ਨੂੰ। ਔਰ ਮੈਂ ਦੁਬਾਰਾ ਤੋਂ ਧੰਨਵਾਦ ਆਖਦਾ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਮਹਿਸਮਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਜੋ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਉਹ ਸਮੁੱਚੀ ਸੰਗਤ ਵੱਲੋਂ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੈਲਫੇਅਰ ਸੁਸਾਇਟੀ ਵੱਲੋਂ ਲਾਇਆ ਜਾ ਰਿਹਾ, ਜਿੱਥੇ ਅਸੀਂ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਡੋਨਰ ਖੂਨਦਾਨ ਕਰ ਰਹੇ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਨਾਲ ਅਸੀਂ ਇਲਾਕੇ ਦੀ ਸਮੁੱਚੀ ਲੀਡਰਸ਼ਿਪ ਨੂੰ ਤੇ ਜਿਹੜੇ ਸਾਡੇ ਤੇ ਇਸ ਟਾਈਮ ਰਾਜ ਕਰ ਰਹੇ ਆ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਬਲੱਡ ਬੈਂਕ ਨਹੀਂ ਹੈ। ਅਸੀਂ ਫਿਲੌਰ ਨਾਲ ਜੁੜੇ ਹੋਏ ਆ। ਸਾਨੂੰ ਬਲੱਡ ਲੈਣ ਲਈ ਜਾਂ ਤਾਂ ਲੁਧਿਆਣੇ ਜਾਣਾ ਪੈਂਦਾ ਜਾਂ ਫਗਵਾੜਾ, ਉਸ ਤੋਂ ਬਾਅਦ ਨਵਾਂ ਸ਼ਹਿਰ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਲਾਕੇ ਦੀ ਪੁਰਜ਼ੋਰ ਮੰਗ ਆ ਕਿ ਸਾਡੇ ਏਰੀਏ ਫਿਲੌਰ ਵਿੱਚ ਇੱਕ ਬਲੱਡ ਬੈਂਕ ਜ਼ਰੂਰ ਖੋਲ੍ਹਿਆ ਜਾਵੇ। ਅਸੀਂ ਸਰਕਾਰ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼੍ਰੀ ਗੁਰੂ ਨਾਨਕ ਦੇਵ ਜਨਮ ਦਿਵਸ ਨੂੰ ਸਮਰਪਿਤ ਜੋ ਮਹਿਸਮਪੁਰ ਦੀਆਂ ਸਮੂਹ ਸੰਗਤਾਂ ਦੇ ਨਗਰ ਨਿਵਾਸੀਆਂ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ 13ਵਾਂ ਖੂਨਦਾਨ ਤੇ ਆਈ ਕੇਅਰ ਕੈਂਪ ਲਗਾਇਆ ਆ। ਸਾਰੇ ਦੇਸ਼ ਵਾਸੀਆਂ ਨੂੰ ਮੈਂ, NRI ਵੀਰਾਂ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਦੇਵ ਆ ਸਾਧ ਸੰਗਤ ਵਸਦੀ ਆ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਆ। ਦੇਖੋ ਜੀ, ਮੈਂ ਆਪਣੀ ਲਾਈਫ ਵਿੱਚ ਅੱਜ 17ਵੀਂ ਵਾਰੀ ਖੂਨਦਾਨ ਕਰ ਰਿਹਾ ਹਾਂ। 13ਵੀਂ ਵਾਰੀ ਇੱਥੇ ਤੇ ਚਾਰ ਵਾਰੀ ਮੈਂ ਹੋਰ ਜਗ੍ਹਾ ਕਰ ਚੁੱਕਾ ਹਾਂ। ਤੇ ਖੂਨ ਦਾਨ ਕਰਨਾ ਚਾਹੀਦਾ ਆ। ਇਹਦੀ ਮੰਗ ਬਹੁਤ ਆ, ਸਪਲਾਈ ਬਹੁਤ ਘੱਟ ਆ। ਭਾਵੇਂ ਸਾਇੰਸ ਨੇ ਬਹੁਤ ਸਾਰੀ ਤਰੱਕੀ ਕਰ ਲਈ ਆ, ਪਰ ਅਜੇ ਤੱਕ ਕੋਈ ਇੱਦਾਂ ਦੀ ਖੋਜ ਨਹੀਂ ਹੋ ਸਕੀ ਵੀ ਜਿਹਨਾਂ ਖੂਨ ਬਣਾਇਆ ਜਾ ਸਕੇ। ਇੱਕ ਹਿਊਮਨ ਬੋਡੀ ਤੋਂ ਹੀ ਬਣਦਾ ਆ ਤੇ ਹਿਊਮਨ ਬੋਡੀ ਕੁਦਰਤੀ ਤੌਰ 'ਤੇ ਪੈਦਾ ਹੁੰਦਾ ਆ। ਤੇ ਸਾਨੂੰ ਆਪਣੀ ਲਾਈਫ ਵਿੱਚ ਜਿਹੜਾ ਤੰਦਰੁਸਤ ਆ ਔਰ ਫਿਜ਼ੀਕਲ ਤੇ ਫਿੱਟ ਆ, ਉਹਨੂੰ ਆਪਣੀ ਲਾਈਫ ਵਿੱਚ ਹਰ 6 ਮਹੀਨਿਆਂ ਬਾਅਦ ਜਾਂ ਸਾਲ 'ਚ ਇੱਕ ਦੋ ਵਾਰੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿੰਦਾ ਬਿਹਾਰੀਪੁਰੀਆ, ਕਬੱਡੀ ਪਲੇਅਰ ਜੀ ਇੰਟਰਨੈਸ਼ਨਲ। ਸੋ ਅੱਜ ਪਿੰਡ ਮਹਿਸਮਪੁਰ ਦੇ ਵਿੱਚ ਪਹੁੰਚੇ, ਖੂਨਦਾਨ ਕੈਂਪ ਦਾ ਉਦਘਾਟਨ ਇੱਥੇ ਕੀਤਾ ਗਿਆ, ਲਗਾਇਆ ਗਿਆ ਜੀ। ਸੋ ਨੌਜਵਾਨ ਸਭਾ ਵੱਲੋਂ ਪਿੰਡ ਮਹਿਸਮਪੁਰ ਦੇ ਸਾਰੇ ਹੀ ਸਹਿਯੋਗ ਦੇ ਨਾਲ ਜਿੰਨਾ ਵੀ ਇਹ ਖੂਨਦਾਨ ਕੈਂਪ ਲਗਾਇਆ ਗਿਆ, ਅੱਖਾਂ ਦਾ ਲਗਾਇਆ ਗਿਆ ਜੀ, ਇੱਕ ਬਹੁਤ ਹੀ ਵਧੀਆ ਮਨ ਨੂੰ ਸੰਤੁਸ਼ਟੀ ਵਾਲਾ ਕੰਮ ਆ ਜੀ। ਇਦਾਂ ਦੇ ਪਿੰਡਾਂ ਦੇ ਵਿੱਚ ਵੀ ਹੋਣਾ ਚਾਹੀਦਾ ਵਾ ਤੇ ਘਰਾਂ ਤੋਂ ਵੀ ਬਾਹਰ ਆ ਕੇ ਸਾਰਿਆਂ ਨੂੰ ਖੂਨਦਾਨ ਦੇਣਾ ਚਾਹੀਦਾ ਜੀ। ਸੋ ਜਿੰਨੇ ਵੀ ਨੌਜਵਾਨ ਮਹਿਸਮਪੁਰ ਦੇ ਜਿੰਨੇ ਵੀ ਆ, ਇਹ ਸ਼ਲਾਘਾਯੋਗ ਆ, ਮੁਬਾਰਕਬਾਦ ਹੈ ਜੀ। ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਇਹ ਹੋਣ ਜਾ ਰਿਹਾ ਜੀ ਮਹਿਸਮਪੁਰ ਦੇ ਵਿੱਚ। ਸੋ ਬਹੁਤ ਹੀ ਨੌਜਵਾਨਾਂ ਦਾ ਸਹਿਯੋਗ ਹੈ ਜੀ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜੀ, ਆਪਾਂ ਸ਼ਲਾਘਾਯੋਗ ਆ ਤੇ ਸਾਰੇ ਪਿੰਡਾਂ ਦੇ ਵਿੱਚ, ਇਹ ਸ਼ਹਿਰਾਂ ਦੇ ਵਿੱਚ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ।
ਭਲਵਾਨ ਜੀ, ਜਿੱਦਾਂ ਨਵੇਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਜੀ?
ਨੌਜਵਾਨਾਂ ਨੂੰ ਸੇਧ ਇਹ ਆ ਵੀ ਇਹ ਨਸ਼ਿਆਂ ਤੋਂ ਰਹਿਤ ਹੋ ਕੇ ਜੀ ਇਸ ਜਿਹੇ ਪ੍ਰੋਗਰਾਮ ਆ ਕੇ ਅਟੈਂਡ ਕਰਿਆ ਕਰੋ, ਖੂਨਦਾਨ ਦਿੱਤਾ ਜਾਵੇ, ਨਸ਼ਿਆਂ ਤੋਂ ਦੂਰ ਰਹੋ, ਆਪੇ ਆਪ ਤੁਹਾਡੇ ਸਿਹਤਮੰਦ ਵਧੀਆ ਚੀਜ਼ਾਂ ਜੀ, ਇਹ ਸੁਣਨ ਯੋਗ ਵੀ ਆ, ਕਰਨ ਯੋਗ ਵੀ ਆ, ਕਰ ਵੀ ਸਕਦੇ ਵਧੀਆ ਜੀ। ਤੇ ਇੱਕ ਵਾਰੀ ਆਪਾਂ ਫੇਰ ਇਹਨਾਂ ਨੂੰ, ਕਮੇਟੀ ਨੂੰ, ਨੌਜਵਾਨ ਸਭਾ ਬਾਬਾ ਬੁੱਢਾ ਸਾਹਿਬ ਦੇ ਜੀ ਗੁਰਦੁਆਰੇ ਪਿੰਡ ਮਹਿਸਮਪੁਰ ਦੇ ਵਿੱਚ ਬਹੁਤ ਬਹੁਤ ਇਹਨਾਂ ਨੂੰ ਅੱਖਾਂ ਦਾ ਕੈਂਪ ਲਵਾਇਆ, ਖੂਨਦਾਨ ਦਾ ਕੈਂਪ ਲਵਾਇਆ ਤੇ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਸਾਡੇ ਸਾਰੇ ਹੀ ਕਬੱਡੀ ਜਗਤ ਵੱਲੋਂ, ਪ੍ਰੇਮੀਆਂ ਵੱਲੋਂ, ਦਰਸ਼ਕਾਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਇਹਨਾਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।